कि भैया भगाओ, पंजाब बचाओ।
ਇਹ ਵੀਡੀਓ ਬਣਾਉਣ ਵਾਲਾ ਵੀ
वो पंजाबी का ना घरवाली को हम जानते हैं। मान लो कि ना जो पंजाबी घरवाली होते हैं ना, माने।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ ਜੀ।
ਇਹ ਥਾਣੇ ਆਏ ਹੋ, ਕੀ ਮਾਮਲਾ ਜੀ?
ਇਹ ਸਾਡੇ ਕੋਲ ਕੱਲ ਇੱਕ ਵੀਡੀਓ ਆਈ ਸੀ ਕੋਟਲਾ ਸ਼ਮਸ਼ਪੁਰ ਤੋਂ, ਭਈਆ ਬਹੁਤ ਗਲਤ ਸ਼ਬਦਾਵਲੀ ਸਾਡੇ ਕੌਮ ਦੇ ਜਥੇਦਾਰਾਂ ਪ੍ਰਤੀ ਤੇ ਸਿੱਖ ਕੌਮ ਪ੍ਰਤੀ, ਪੰਜਾਬੀਆਂ ਪ੍ਰਤੀ ਬੋਲ ਰਿਹਾ ਸੀਗਾ।
ਤੇ ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ ਤੇ ਕੀ ਤੁਹਾਡੀ ਕਾਰਵਾਈ ਹੈ?
ਤੇ ਅਸੀਂ ਗਏ ਸੀਗੇ, ਅਸੀਂ ਉਹਨੂੰ ਉੱਥੇ ਜਾ ਕੇ ਖੁਦ ਪੁਲਿਸ ਨੂੰ ਫੜਾਇਆ ਤੇ ਸਾਡੇ ਸਾਹਮਣੇ ਚੌਂਕੀ ਇੰਚਾਰਜ ਸੁਖਵਿੰਦਰ ਸਿੰਘ ਖੁਦ ਲੈ ਗਿਆ ਤੇ ਐਸਐਚਓ ਦੇ ਸਾਹਮਣੇ ਉਹਨੂੰ ਲੈ ਗਏ ਨੇ। ਅਸੀਂ ਕਹਿੰਦੇ ਵੀ ਉਹ ਤੇ 295 ਦਾ ਪਰਚਾ ਤੇ ਬਣਦੀ ਕਾਰਵਾਈ ਹੈ ਜਿਹੜੀ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਤੇ ਧਰਮ ਨੂੰ ਠੇਸ ਪਹੁੰਚਾਉਣ ਦੀ ਤੇ ਪੰਜਾਬੀ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤਣ ਦੀ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ।
ਕੀ ਲੱਗਦਾ ਤੁਹਾਨੂੰ ਵੀ ਇਹ ਸ਼ਰਾਰਤ ਹੋ ਸਕਦੀ ਹੈ ਕਿਸੇ ਦੀ?
ਇਹ ਸ਼ਰਾਰਤ ਜਿਹੜਾ ਉਹਦਾ ਮਾਲਕ ਆ, ਉਹ ਵੀ ਪਤਾ ਲੱਗਿਆ ਵੀ ਪ੍ਰਵਾਸੀ ਭਈਆ, ਕਿ ਉਹਦੀ ਸ਼ਰਾਰਤ ਹੋ ਸਕਦੀ ਹੈ ਜੀ ਨਾਲ, ਮਗਰ ਇਹਦੇ ਕੋਈ ਵੱਡਾ ਹੱਥ ਹੈ ਇਹਦੇ ਵਿੱਚ।
ਕੀ ਨਸ਼ਾ ਨੁਸ਼ਾ ਕੀਤਾ ਹੋਇਆ ਸੀਗਾ ਜੀ?
ਨਹੀਂ, ਉਦੋਂ ਕੋਈ ਨਸ਼ਾ ਨਹੀਂ ਸੀਗਾ, ਹੁਣ ਭਾਵੇਂ ਕੀਤਾ ਹੋਵੇ ਜਾਂ ਉਹਦਾ ਆਪਾਂ ਨੂੰ ਪਤਾ ਨਹੀਂ ਗਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਬਣਦੀ ਕਾਨੂੰਨੀ ਕਾਰਵਾਈ ਕਰੇ, ਸਖਤ ਕਾਰਵਾਈ ਕਰੇ ਕਿ ਕੱਲ ਨੂੰ ਪੰਜਾਬ ਦੇ ਵਿੱਚ ਮੁੜ ਕੇ ਅੱਗ ਵਰਗਾ ਮਾਹੌਲ ਨਾ ਹੋਵੇ, ਜਿਹ 'ਚ ਦੋ ਧਿਰਾਂ ਲੜਨ, ਭਈਆਂ ਤੇ ਸਿੱਖਾਂ ਦੀ ਲੜਾਈ ਹੋਵੇ। ਇਹ ਨਾ ਹੋਵੇ ਕਿ ਇਹੋ ਜਿਹੇ ਬੰਦਿਆਂ ਦੇ ਸ਼ਬਦਾਵਲੀ ਜਿੰਨੀ ਕਰੜੀ ਕਰੀ ਜਾਵੇ, ਓਨੀ ਕਰੜੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਮੇਰਾ ਨਾਮ ਰਵਜੋਤ ਸਿੰਘ ਹੈ ਜੀ, ਰਵਜੋਤ ਸਿੰਘ ਕੰਗ, ਕੋਟਲਾ ਸ਼ਮਸ।
ਸਾਹਿਬ, ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਕੀ ਮਾਮਲਾ ਜੀ ਸਾਰਾ ਇਹ?
ਇਹ ਮਾਮਲਾ ਜੀ ਸਾਨੂੰ ਕੱਲ ਵੀਡੀਓ ਮਿਲੀ ਸੀ ਜੀ ਇਹ, ਤੇ ਕੱਲ ਵੀਡੀਓ ਮਿਲੀ ਤਾਂ ਅਸੀਂ ਪੜਤਾਲ ਕੀਤੀ, ਸਾਨੂੰ ਦੱਸਿਆ ਗਿਆ ਵੀ ਇਹ ਤੁਹਾਡੇ ਪਿੰਡ ਭਈਆ ਰਹਿ ਰਿਹਾ। ਤੇ ਅਸੀਂ ਪੜਤਾਲ ਕੀਤੀ ਤਾਂ ਬਈ ਇਹ ਸਾਡੇ ਪਿੰਡ 'ਚ ਤਾਂ ਨਹੀਂ ਸੀ ਰਹਿ ਰਿਹਾ, ਲੇਕਿਨ ਸਾਨੂੰ ਫਿਰ ਪੂਰਾ ਚੰਗੀ ਤਰ੍ਹਾਂ ਦੱਸਿਆ ਗਿਆ ਵੀ ਤੁਹਾਡੇ ਪਿੰਡ 'ਚ ਨਹੀਂ, ਵੀ ਤੁਹਾਡੇ ਕੋਠੀ ਦੇ ਬਾਹਰ ਬਾਬਾ ਮਨੋਹਰ ਵਾਲੀ ਸਾਈਡ ਰੇਹੜੀ ਲਾਉਂਦਾ ਜੂਸ ਦੀ। ਫਿਰ ਅਸੀਂ ਪੜਤਾਲ ਕੀਤੀ ਤਾਂ ਉੱਥੇ ਪਿੱਛੇ ਹੀ ਜ਼ਮੀਨ ਦੇ ਵਿੱਚ ਇਹ ਮਾਲਕ ਨੇ ਇਹਨੂੰ ਕੁਆਟਰ ਜੇ ਪਾ ਕੇ ਦਿੱਤੇ ਨੇ, ਉੱਥੇ ਰਹਿ ਰਿਹਾ ਤੇ ਉੱਥੇ ਇਹ ਸੀਗਾ ਮੌਕੇ ਤੇ ਜਦੋਂ ਮੈਂ ਗਿਆ। ਤੇ ਉੱਥੇ ਅਸੀਂ ਪੜਤਾਲ ਕੀਤੀ ਤਾਂ ਇਹਦੀ ਜਾਂਚ ਕੀਤੀ, ਦੇਖਿਆ ਵੀ ਵੀਡੀਓ ਵਾਲਾ ਬੰਦਾ ਬਣਾਉਣ ਵਾਲਾ ਇਹੀ ਆ, ਤੇ ਇਹਨੂੰ ਪੁੱਛਿਆ ਗਿਆ, ਉਹੀ ਸਾਬਤ ਹੋਇਆ। ਬਸ ਉਹ ਕੱਲ ਫਿਰ ਕੱਲ ਅਸੀਂ ਸਾਬਤ ਕੀਤਾ ਇਹ।
ਇਹਦਾ ਬੈਕਗ੍ਰਾਉਂਡ ਕਿੱਥੇ ਦੀ ਹੈ ਜੀ?
ਇਹ ਬਿਹਾਰ ਤੋਂ ਦੱਸ ਰਿਹਾ ਜੀ।
ਕੀ ਵੀਡੀਓ ਦੇ ਵਿੱਚ ਕੀ ਬੋਲ ਕੀ ਰਿਹਾ ਜੀ?
ਵੀਡੀਓ ਦੇ ਵਿੱਚ ਜੀ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਸ਼ਬਦਾਵਲੀ ਮੇਰੀ ਪੂਰੀ ਗਲਤ ਬੋਲ ਰਿਹਾ। ਵੀਡੀਓ ਤੁਹਾਨੂੰ ਦੇ ਦਿੰਦੇ ਆ ਜੀ, ਉਹ ਚ ਦੇਖ ਲਿਓ। ਹੁਣ ਮੈਂ ਬੋਲ ਕੇ ਦੱਸਣਾ ਸਹੀ ਨਹੀਂ ਸਮਝਦਾ ਵੀ ਜੈ ਜੀ ਬਹੁਤ ਬੋਲ ਰਿਹਾ ਸ਼ਬਦਾਵਲੀ ਉਹ। ਹਾਂਜੀ।
ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਹੈ?
ਉਸ ਤੋਂ ਬਾਅਦ ਕਾਰਵਾਈ ਜੀ ਅਸੀਂ ਪੁਲਿਸ ਨੂੰ, ਮੈਂ ਕੱਲ ਇੰਚਾਰਜ ਸਾਹਿਬ ਨੂੰ ਚੌਂਕੀ, ਸਾਨੂੰ ਚੌਂਕੀ ਪੈਂਦੀ ਆ ਜੀ ਹੇਠੋਂ, ਮੈਂ ਉਹਨਾਂ ਨੂੰ ਫੋਨ ਕੀਤਾ ਵੀ ਇੰਚਾਰਜ ਸਾਹਿਬ, ਮੈਂ ਕੋਟਲਾ ਸ਼ਮਸ਼ਪੁਰ ਤੋਂ ਰਵਜੋਤ ਬੋਲਦਾ ਜੀ, ਵੀ ਇਦਾਂ ਦਾ ਕਰਕੇ ਇੱਕ ਵੀਡੀਓ ਵਾਇਰਲ ਹੋਈ ਆ ਜਿਹੜੀ ਸਾਡੇ ਕੋਲ ਆਈ ਆ, ਉਹ ਬੰਦਾ ਇੱਥੇ ਮੌਕੇ ਤੇ ਹੈਗਾ, ਹਾਜ਼ਰ ਆ, ਵੀ ਇਹਨੂੰ ਤੁਸੀਂ ਪੜਤਾਲ ਕਰੋ, ਇਹਨੂੰ ਵੇਖੋ। ਉਹਨਾਂ ਨੇ ਮੈਨੂੰ ਜਵਾਬ ਦਿੱਤਾ ਵੀ ਇਹ ਤਾਂ ਸਾਈਬਰ ਕੇਸ ਹੈ, ਇਹ ਸਾਡਾ ਕੇਸ ਨਹੀਂ ਗਾ, ਤਾਂ ਸਾਈਬਰ ਵਾਲਿਆਂ ਨਾਲ ਤੁਸੀਂ ਕੰਟੈਕਟ ਕਰੋ। ਮੈਂ ਕਿਹਾ ਜੀ ਕੋਈ ਖੁਦਾ ਨਾ ਖਾਸਤਾ ਕੋਈ ਗੱਲ ਹੋ ਗਈ, ਜਿਹੋ ਜਿਹੀ ਉਹਨੇ ਵੀਡੀਓ ਬਣਾਈ ਆ ਵੀ ਇਹ ਜੇ ਕੋਈ ਗੱਲ ਹੋ ਗਈ, ਕੋਈ ਕਿਸੇ ਦੇ ਧੱਕੇ ਚੜ੍ਹ ਗਿਆ, ਕੋਈ ਕੁੱਟਮਾਰ ਜ਼ਿਆਦਾ ਹੋ ਗਈ, ਕੋਈ ਨੁਕਸਾਨ ਹੋ ਗਿਆ, ਫਿਰ ਆਪਾਂ ਭੱਜੇ ਫਿਰਾਂਗੇ, ਵੀ ਪਹਿਲਾਂ ਸਾਂਭੋ ਇਹਨੂੰ, ਵੀ ਨਾਲੇ ਭੱਜ ਨਾ ਜਾਵੇ, ਬਿਹਾਰੀ ਬੰਦਾ ਵੀ ਇਹ ਭੱਜ ਨਾ ਜਾਵੇ, ਇਹਨੂੰ ਫੜ ਲਓ।
ਵੀਡੀਓ ਕਿਹਦੇ ਦੁਆਰਾ ਬਣਾਈ ਗਈ ਹੈ ਜੀ?
ਵੀਡੀਓ ਪਤਾ ਨਹੀਂ ਜੀ, ਇਹ ਨੈਟ ਤੋਂ ਹੀ ਦੇਖੀ ਗਈ ਹੈ, ਨੈਟ ਤੋਂ ਹੀ ਸਾਨੂੰ ਮਿਲੀ ਆ, ਨੈਟ ਤੋਂ ਹੀ ਸਾਨੂੰ ਭੇਜੀ ਆ ਜੀ।
ਹੁਣ ਮੰਗ ਕੀ ਕਰਦੇ ਹੋ?
ਹੁਣ ਮੰਗ ਹੈ ਜੀ ਵੀ ਇਹਦੇ ਲਈ ਪੜਤਾਲ ਕੀਤੀ ਜਾਵੇ। ਇਹਨਾਂ ਦਾ ਜਿਹੜਾ ਮਾਲਕ ਆ, ਦੱਸਿਆ ਜਾ ਰਿਹਾ ਵੀ ਉਹ ਵੀ ਪ੍ਰਵਾਸੀ ਬਿਹਾਰੀ ਉਹ ਹੈ ਜੀ ਬੰਦਾ ਮਾਲਕ ਆ ਜਿਹੜਾ, ਤੇ ਉਹਦੀ ਵੀ ਹੋ ਸਕਦੀ ਹੈ ਵਿੱਚ ਚਾਲ ਹੋਵੇ ਜੀ ਇਹਦੇ, ਕਿਉਂਕਿ ਕੱਲ ਜਦੋਂ ਉਹਨੂੰ ਕਾਲ ਕੀਤੀ ਸੀ ਤਾਂ ਉਹਨੇ ਵੀ ਕਿਹਾ ਵੀ ਸਾਨੂੰ ਵੀ ਭਈਆਂ ਨੂੰ ਹਰ ਇੱਕ ਨੀਚਾ ਦਿਖਾਇਆ ਜਾ ਰਿਹਾ ਵੀ ਭਈਏ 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 ਭਜਾਓ ਪੰਜਾਬ ਬਚਾਓ, ਵੀ ਸਾਨੂੰ ਵੀ ਲੁਧਿਆਣੇ ਦੀ ਗੱਲ ਆ 20 ਕੁ ਦਿਨ ਪਹਿਲਾਂ ਦੀ। ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤਾਂ ਤੁਸੀਂ ਬਣਵਾਈ ਆ ਜੀ ਇਹ, ਵੀ ਤੁਹਾਡੀ ਜੈਲਸੀ ਤੁਸੀਂ ਫੀਲ ਕਰ ਰਹੇ ਹੋ, ਤੁਸੀਂ ਆਪਣੇ ਨੌਕਰ ਤੋਂ ਬਣਵਾਈ ਆ ਇਹ। ਤਾਂ ਉਹ ਕਹਿੰਦਾ ਨਹੀਂ ਨਹੀਂ, ਇਹ ਛੱਡੋ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਅਗਲੀ ਗੱਲ ਕਰੋ। ਵੀ ਮਤਲਬ ਮੈਂ ਉਹਦੀ ਗੱਲਾਂ ਤੋਂ ਸਾਬਤ ਹੋ ਰਿਹਾ ਸੀ ਵੀ ਉਹ ਵੀ ਵਿੱਚ ਇਨਵੋਲਵ ਹੋ ਸਕਦਾ ਜੀ।
ਜਿਹਨੇ ਇਹ ਸ਼ਬਦ ਬੋਲੇ, ਤੁਹਾਨੂੰ ਕੀ ਲੱਗਦਾ ਵੀ ਇਹ ਨਸ਼ਾ ਨੁਸ਼ਾ ਕੀਤਾ ਹੋਇਆ ਜੀ?
ਨਹੀਂ, ਨਸ਼ਾ ਵੀ ਲੱਗਦਾ ਵੀ ਹੋ ਸਕਦਾ ਵੀ ਉਹਦੀ ਡਰਿੰਕ ਕੀਤੀ ਹੋਵੇ ਉਸ ਮੌਕੇ, ਪਰ ਉਹ ਇਹੀ ਕਹਿ ਸਕਦੇ ਹਾਂ ਵੀ ਉਸ ਮੌਕੇ ਪੀਤੀ ਹੋਵੇ, ਵੀਡੀਓ ਬਣਾਉਣ ਵੇਲੇ ਤਾਂ ਕਹਿ ਨਹੀਂ ਸਕਦੇ। ਪਰ ਹੁਣ ਤਾਂ ਉਹਦੀ ਲੱਗਿਆ ਵੀ ਜਿਵੇਂ ਥੋੜੀ ਬਹੁਤੀ ਸਮੈਲ ਆ ਰਹੀ ਸੀ ਵੀ ਪੀਤੀ ਹੋਈ ਸੀ, ਵੀ ਅੰਦਰ ਪਿਆ ਸੀ ਕੁਆਟਰ 'ਚ ਉਹ, ਜਦੋਂ ਹੁਣ ਅਸੀਂ ਪੁਲਿਸ ਨੂੰ ਫੜਾਇਆ ਜੀ। ਹਾਂਜੀ।
ਹਾਂਜੀ ਸਰ, ਇੱਕ ਪ੍ਰਵਾਸੀ ਮਜ਼ਦੂਰਾਂ ਨਿਹੰਗ ਸਿੰਘਾਂ ਵੱਲੋਂ ਦੇ ਹਵਾਲੇ ਕੀਤਾ ਗਿਆ ਤੇ ਪੰਜਾਬੀਆਂ ਬਾਰੇ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਕੀ ਕਹਿਣਾ ਚਾਹੁੰਦੇ?
ਇਹਦੇ ਵਿੱਚ ਨਹੀਂ, ਸਾਨੂੰ ਸਤਿਕਾਰ ਕਮੇਟੀ ਦੇ ਸਾਡੇ ਸਰ ਗੁਰਪ੍ਰੀਤ ਸਿੰਘ ਜੀ ਨੇ, ਸੁਖਵਿੰਦਰ ਸਿੰਘ ਹੋਰੀ ਤੇ ਰਵਜੋਤ ਕੰਗ ਜੀ ਨੇ ਭੋਲਾ ਸੰਸਪੁਰ ਤੋਂ, ਇਹਨਾਂ ਨੇ ਇੱਕ ਵੀਡੀਓ ਜਿਹੜੀ ਆ ਐਸਐਚਓ ਸਾਹਿਬ ਦੇ ਮੇਰੇ ਧਿਆਨ ਦੇ ਵਿੱਚ ਲਿਆਂਦੀ ਸੀ, ਜਿਹੜਾ ਫੌਰੀ ਤੌਰ ਤੇ ਐਸਐਚਓ ਸਾਹਿਬ ਨੇ ਇਮੀਡੀਏਟਲੀ ਮੌਕੇ ਦੇ ਤੌਰ ਤੇ ਬੇਸ ਕਰਕੇ ਜਿਹੜਾ ਛੋਟੇ ਲਾਲ ਸੀ, ਇਹਨੇ ਵੀਡੀਓ ਵਾਇਰਲ ਕੀਤੀ ਸੀ, ਉਹਨੂੰ ਰਾਉਂਡ ਅਪ ਕਰ ਲਿਆ। ਛੋਟੇ ਲਾਲ ਦੇ ਖਿਲਾਫ ਸੀ ਜਿਹੜਾ FIR under section 294, 500, 505, 509 IPC ਤੇ 67 IT act ਦੇ ਤਹਿਤ ਪਰਚਾ ਦਰਜ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਇਹ ਵਾਚਿਆ ਜਾਊਗਾ ਇਹ ਵੀਡੀਓ ਕਿਹਨੇ ਬਣਾਈ ਹੈ। ਜੇ ਇਹਦੇ ਵਿੱਚ ਹੋਰ ਵੀ ਕੋਈ ਭਾਗੀਦਾਰ ਆਊਗਾ, ਉਹਦੇ ਖਿਲਾਫ ਸਾਨੂੰ ਪਹਿਲਾਂ ਹੀ ਸਾਡੇ ਸੀਨੀਅਰ ਅਫਸਰਾਂ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਨੇ। ਕਿਸੇ ਵੀ ਮਾੜੇ ਅਨਸਰ ਨੂੰ ਸਮਾਜ ਦੇ ਵਿੱਚ ਅਸ਼ਾਂਤੀ ਫੈਲਾਉਣ ਦਾ ਕੋਈ ਮੌਕਾ ਨਹੀਂ ਦੇਣਾ ਅਸੀਂ। ਬਿਲਕੁਲ ਉਹਨੂੰ ਸਖਤੀ ਦੇ ਨਾਲ ਉਹਦੇ ਖਿਲਾਫ ਸਖਤ ਸੈਕਸ਼ਨਾਂ ਦੇ ਤਹਿਤ ਬੁੱਕ ਕਰਕੇ ਉਹਨੂੰ ਜਿਹੜਾ ਰਾਉਂਡ ਅਪ ਕਰਕੇ ਜੇਲ੍ਹ ਭੇਜਾਂਗੇ, ਤਾਂ ਕਿ ਕੋਈ ਅਜਿਹੀ ਦੁਬਾਰਾ ਜੁਰਤ ਨਾ ਕਰੇ ਕਿਸੇ ਦੋ ਕਮਿਊਨਿਟੀਆਂ ਦੇ ਵਿੱਚ ਦੰਗੇ ਫਸਾਦ ਵਗੈਰਾ ਕਰਾ।
ਜਿਵੇਂ ਕਿ ਨਿਹੰਗ ਸਿੰਘ ਵੱਲੋਂ ਇੱਕ ਲਲਿਤ ਜਿਹਨੇ ਉਹ ਕੰਮ ਕਰਦਾ ਸੀ, ਜਿਹੜਾ ਦੋਸ਼ੀ ਹੈਗਾ, ਵੀ ਗ੍ਰਿਫਤਾਰ ਕੀਤਾ, ਉਹਨੂੰ ਵੀ ਅਰੈਸਟ ਕੀਤਾ ਗਿਆ।
ਇਹਨੂੰ ਅਜੇ ਰਾਉਂਡ ਅਪ ਕੀਤਾ ਹੈ। ਜੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜੇ ਕਿਸੇ ਦੀ ਵੀ ਸ਼ਮੂਲੀਅਤ ਆਊਗੀ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ। ਜਿਹੜੀਆਂ ਸਖਤ ਧਾਰਾਵਾਂ ਜਿਹੜੇ ਦੇ ਤਹਿਤ ਹੀ ਅਸੀਂ ਬੁੱਕ ਕਰਕੇ ਉਹਨੂੰ ਵੀ ਅੰਦਰ ਭੇਜਾਂਗੇ।